ਅੰਬ ਦੀ ਡਾਹਣੀ ਤੋਤਾ ਬੈਠਾ, ਅੰਬ ਦੀ ਡਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ। ਸੁਣ ਵੇ ਦਿਓਰਾ ਨਖਰੇ ਵਾਲਿਆ, ਸੁਣ ਵੇ ਦਿਓਰਾ ਨਖਰੇ ਵਾਲਿਆ, ਲੱਗੇ ਜਾਨ ਤੋਂ ਮਹਿੰਗਾ ਵੇ, ਲੈ ਜਾ ਮੇਰਾ ਲੱਕ ਮਿਣ ਕੇ, ਮੇਲੇ ਗਿਆ ਤਾਂ ਲਿਆ ਦੀਂ ਲਹਿੰਗਾ ਵੇ, ਲੈ ਜਾ ਮੇਰਾ ਲੱਕ ਮਿਣ ਕੇ। ਸੁਣ ਨੀ ਭਾਬੋ ਨਖਰੇ ਵਾਲੀਏ, ਸੁਣ ਨੀ ਭਾਬੋ ਨਖਰੇ ਵਾਲੀਏ, ਤੈਥੋਂ ਹੈ ਕੀ ਮਹਿੰਗਾ, ਨੀ ਤੇਰੇ ਮੂਹਰੇ ਥਾਣ ਸੁੱਟਿਆ, ਭਾਵੇਂ ਸੁੱਥਣ ਸਵਾ ਭਾਵੇਂ ਲਹਿੰਗਾ, ਨੀ ਤੇਰੇ ਮੂਹਰੇ ਥਾਣ ਸੁੱਟਿਆ। ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਨੂੰ ਗਈ ਸਾਂ, ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਨੂੰ ਗਈ ਸਾਂ, ਪੌਣਾ ਮੈਂ ਉਥੇ ਟੰਗ ਆਈ ਆਂ, ਨੀ ਮੈਂ ਦਿਓਰ ਨੂੰ ਨਾਨਕੀ ਮੰਗ ਆਈ ਆਂ, ਨੀ ਮੈਂ ਦਿਓਰ ਨੂੰ ਨਾਨਕੀ ਮੰਗ ਆਈ ਆਂ। ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਨੂੰ ਗਈ ਸਾਂ, ਪੌਣਾ ਤਾਂ ਉਹ। ਦਿਓਰ ਮੇਰੇ ਨੂੰ ਅੱਡ ਕਰ ਦਿੱਤਾ, ਦਿਓਰ ਮੇਰੇ ਨੂੰ ਅੱਡ ਕਰ ਦਿੱਤਾ, ਦੇ ਕੇ ਸੇਰ ਪੰਜੀਰੀ ਤੂੰ ਅੱਡ ਹੋ ਗਿਆ ਵੇ, ਮੇਰਿਆਂ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ, ਮੇਰਿਆਂ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ। ਦਿਓਰ ਮੇਰੇ ਨੂੰ ਅੱਡ ਕਰ ਦਿੱਤਾ, ਦਿਓਰ ਮੇਰੇ ਨੂੰ ਅੱਡ ਕਰ ਦਿੱਤਾ, ਦੇ ਕੇ ਸੌ ਸੇਰ ਪਕੌੜੇ, ਛੋਟੇ ਦਿਓਰ ਬਿਨਾਂ ਕੌਣ ਚੁਕਾਊ ਤੌੜੇ, ਛੋਟੇ ਦਿਓਰ ਬਿਨਾਂ ਕੌਣ ਚੁਕਾਊ ਤੌੜੇ, ਛੋਟੇ ਦਿਓਰ ਬਿਨਾਂ ਕੌਣ ਚੁਕਾਊ ਤੌੜੇ। ਸੁਣ ਵੇ ਕਾਲਿਆ ਪੀਲਿਆ ਹਿਰਨਾ, ਤੇਰੇ ਸਿੰਗਾਂ ਤੇ ਕੀ ਕੁਛ ਲਿਖਿਆ, ਤਿੱਤਰ ਤੇ ਮਰਗਾਈਆਂ ਵੇ। ਪਹਿਲਾਂ ਤਾਂ ਟੱਪਦਾ ਕੰਧਾਂ ਕੋਠੇ, ਪਹਿਲਾਂ ਤਾਂ ਟੱਪਦਾ ਸੀ ਕੰਧਾਂ ਕੋਠੇ, ਹੁਣ ਨੀ ਟੱਪੀਦੀਆਂ ਖਾਈਆਂ, ਹੁਣ ਨੀ ਸਿਆਣਦੀਆਂ ਦਿਓਰਾਂ ਨੂੰ ਭਰਜਾਈਆਂ, ਹੁਣ ਨੀ ਸਿਆਣਦੀਆਂ ਦਿਓਰਾਂ ਨੂੰ ਭਰਜਾਈਆਂ, ਦਿਓਰਾਂ ਝਿੜਕਦੀਆਂ ਬੇਅਕਲਾਂ ਭਰਜਾਈਆਂ, ਦਿਓਰਾਂ ਝਿੜਕਦੀਆਂ ਬੇ। ਜਾਂ ਤਾਂ ਦਿਓਰਾ ਅੱਡ ਤੂੰ ਹੋ ਜਾ, ਜਾਂ ਤੂੰ ਕੱਢ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ। ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਪੌਣਾ ਮੈਂ ਉਥੋਂ ਲਾਹ ਲਿਆਈ ਆਂ, ਨੀ ਮੈਂ ਦਿਓਰ ਨੂੰ ਨਾਨਕੀ ਵਿਆਹ ਲਿਆਈ ਆਂ, ਨੀ ਮੈਂ ਦਿਓਰ ਨੂੰ ਨਾਨਕੀ ਵਿਆਹ ਲਿਆਈ ਆਂ।